Punjab 'ਚ ਜਿੱਥੇ ਹੜ੍ਹ ਵਰਗੇ ਹਾਲਾਤ ਬਣੇ ਹੋਏ ਹਨ, ਲੋਕਾਂ ਨੂੰ ਕਾਫੀ ਮਾਰ ਪਈ ਹੈ। ਇਸ ਹੜ੍ਹ ਦੀ ਵਜ੍ਹਾ ਨਾਲ ਲੋਕਾਂ ਦੇ ਜਿਹੜੇ ਘਰ ਉਹ ਰੁਲਦੇ ਨਜ਼ਰ ਆ ਰਹੇ ਹਨ, ਲੋਕ ਆਵਾਜ਼ਾਰ ਹੁੰਦੇ ਨਜ਼ਰ ਆ ਰਹੇ ਹਨ। ਉੱਥੇ ਹੀ Punjab ਦੇ ਵਿੱਚ ਕਈ ਨਾਮਵਰ ਹਸਤੀਆਂ ਲੋਕਾਂ ਦੀ ਮਦਦ ਕਰਨ ਲਈ ਅੱਗੇ ਆਈਆਂ। ਇਸੇ ਤਹਿਤ santbalbirsinghseechewal ਵੱਲੋਂ ਵੀ ਹੜ੍ਹ ਪ੍ਰਭਾਵਿਤ ਇਲਾਕੇ ਲਈ ਅਗਨਬੋਟ ਤਿਆਰ ਕੀਤੇ ਗਏ ਹਨ, ਜਿਸ ਵਿੱਚ ਪ੍ਰਭਾਵਿਤ ਲੋਕਾਂ ਦੇ ਘਰ ਦਾ ਸਮਾਨ, ਪਸ਼ੂ, ਕਿਸਾਨ ਤੇ ਟਰੈਕਟਰ ਵਗੈਰਾ ਵੀ ਕੱਢੇ ਜਾ ਸਕਦੇ ਹਨ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ, ਇੱਕ ਵੱਡਾ ਜਿਹੜਾ ਅਗਨਬੋਟ ਤਿਆਰ ਕੀਤਾ ਗਿਆ ਹੈ। santbalbirsinghseechewal ਜੀ ਆਪਣੀ ਇਸ ਪ੍ਰਤੀ ਸੇਵਾ ਨਿਭਾਉਂਦੇ ਹੋਏ ਤਾਂ ਕਿ ਵੱਧ ਤੋਂ ਵੱਧ ਜਿਹੜੇ ਲੋਕ ਆ ਉਹ ਆਵਾਜ਼ਾਰ ਹੋਣ ਤੋਂ ਬਚਾ ਸਕਣ।
ਇਹਦਾ ਕੀ ਲੋੜ ਦਾ? ਉਹ ਘੁੰਮੂਗਾ ਫੇਰ ਹੀ ਘੁੰਮਣੀ, ਏਦਾਂ ਥੋੜ੍ਹਾ ਘੁੰਮ ਲੈਣੀ।
ਵੀਰੇ, ਇੱਕ ਵਾਰੀ ਥੱਲੇ ਰੱਖ ਕੇ ਸੰਗਲ ਲੰਮੀ ਕੱਟ ਕੇ ਵਿੱਚ ਫੇਰ ਨਹੀਂ ਇਹਨੇ ਰੱਖਣਾ। ਫਿਰ ਥੱਲੇ ਕਿੱਦਾਂ ਲਾਵਾਂਗੇ ਆਪਾਂ ਇਹਨੂੰ?
ਆ ਗੱਡੀ ਮੈਂ ਨਾ ਪਿੱਛੇ ਕਰ ਲਾ ਭਾਜੀ। ਹੈਲੋ, ਉਧਰ ਪਿੱਛੇ ਇੱਥੇ ਲਾ ਲਾ, ਮੁੜ ਕੇ ਬਾਹਰ ਕਿਹੜਾ।
ਉਹ ਕਰ ਦਿੰਦਾ ਕਿ ਸਾਨੂੰ। ਇੱਥੇ ਚੈਨ ਕੁੱਪੀ ਪਾ।
ਇਧਰ ਵੀ।
ਇਹਦਾ ਕੀ ਲੋੜ ਦਾ?
ਉਹ ਘੁੰਮੂਗਾ ਫੇਰ ਹੀ ਘੁੰਮਣੀ, ਏਦਾਂ ਥੋੜ੍ਹਾ ਘੁੰਮ ਲੈਣੀ।
ਵੀਰੇ, ਇੱਕ ਵਾਰੀ ਥੱਲੇ ਰੱਖ ਕੇ ਸੰਗਲ ਲੰਮੀ ਕੱਟ ਕੇ ਵਿੱਚ ਫੇਰ ਨਹੀਂ ਇਹਨੇ ਰੱਖਣਾ। ਫਿਰ ਥੱਲੇ ਕਿੱਦਾਂ ਲਾਵਾਂਗੇ ਆਪਾਂ ਇਹਨੂੰ?
ਆ ਗੱਡੀ ਮੈਂ ਨਾ ਪਿੱਛੇ ਕਰ ਲਾ ਭਾਜੀ। ਹੈਲੋ, ਉਧਰ ਪਿੱਛੇ ਇੱਥੇ ਲਾ ਲਾ ਮੁੜ ਕੇ ਬਾਹਰ ਕਿਹੜਾ।
ਉਹ ਕਰ ਦਿੰਦਾ ਕਿ ਸੰਗਲ ਲੰਮਾ। ਇੱਥੇ ਚੈਨ ਕੁੱਪੀ ਪਾ।
ਇਧਰ ਵੀ।
ਬਾਬੇ, ਇੱਧਰ ਦੀ ਧਾਰ ਗਈ, ਇੱਧਰ ਧਾਰ ਗਿਆ ਨਾ।